ਹਾਂ ਵੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਭਰਾਵੋ, ਇੱਕ ਗੱਲ ਸੀਗੀ ਤੁਹਾਡੇ ਨਾਲ ਜ਼ਰੂਰੀ ਕਰਨੀ ਵੀ ਮੈਂ ਅੱਗੇ ਰੋਜ਼ ਵੀਡੀਓ ਪਾਉਂਦਾ ਸੀ, ਕਿਤੇ ਕਾਸੇ ਦੇ ਮੁੱਦੇ 'ਤੇ, ਕਿਤੇ ਕਾਸੇ ਦੇ ਮੁੱਦੇ 'ਤੇ। ਚਲੋ, ਲਿਖਣ ਬੋਲਣ ਦੀ ਆਪਾਂ ਨੂੰ ਇੱਥੇ ਆਜ਼ਾਦੀ ਆ, ਭਾਰਤ ਦਾ ਕਾਨੂੰਨ ਕਹਿੰਦਾ ਵੀ ਲਿਖ ਬੋਲ ਸਕਦੇ ਹਾਂ ਅਤੇ ਆਪਾਂ ਕੁਛ ਗਲਤ ਵੀ ਨਹੀਂ ਬੋਲਦੇ, ਵੀ ਕਿਸੇ ਬਾਰੇ ਆਪਾਂ ਕੋਈ ਗਲਤ ਬੋਲਦੇ ਹਾਂ ਜਾਂ ਕਿਸੇ ਨੂੰ ਗਾਲਾਂ ਦੁੱਪੜ ਕੱਢਦੇ ਹਾਂ, ਉਹ ਵੀ ਨਹੀਂ ਆਪਾਂ ਇਹ ਕੰਮ ਕਰਦੇ, ਕਿਉਂਕਿ ਸਾਨੂੰ ਇੰਡੀਆ ਦਾ ਕਾਨੂੰਨ ਲਿਖਣ ਬੋਲਣ ਦੀ ਆਜ਼ਾਦੀ ਦਿੰਦਾ ਗਾ। ਇੰਡੀਆ ਦਾ ਕੀ ਯਾਰ, ਪੂਰੀ ਦੁਨੀਆ ਦਾ ਕਾਨੂੰਨ, ਇੰਟਰਨੈਸ਼ਨਲ ਕਾਨੂੰਨ ਸਾਨੂੰ ਬੋਲਣ ਦੀ ਆਗਿਆ ਦਿੰਦਾ ਅਤੇ ਲਿਖ ਬੋਲ ਸਕਦੇ ਹਾਂ ਅਸੀਂ, ਬੋਲਣੋਂ ਸਾਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਸਾਨੂੰ ਕਾਨੂੰਨ ਅਧਿਕਾਰ ਦਿੰਦਾ ਗਾ ਵੀ ਤੁਸੀਂ ਆਪਣੀ ਮੰਗ ਕੋਈ ਵੀ ਆਪਦੀ ਰੱਖ ਸਕਦੇ ਹੋ। ਅਸੀਂ ਮੰਗ ਸਕਦੇ ਹਾਂ ਜਾਂ ਆਪਾਂ ਬੋਲ ਸਕਦੇ ਹਾਂ। ਅਤੇ ਜਿਵੇਂ ਕਿ ਹੁਣ ਤੁਸੀਂ ਸਿਮਰਨਜੀਤ ਮਾਨ ਵਰਗੇ ਲਾ ਲਓ, ਸਿਮਰਨਜੀਤ ਮਾਨ ਨੂੰ ਕਿਉਂ ਨਹੀਂ ਫੜ ਰਹੇ? ਕਿਉਂਕਿ ਉਹ ਉਹਦੇ ਕੋਲ ਅਧਿਕਾਰ ਆ, ਰਾਈਟ ਆ, ਉਹ ਬੋਲਦਾ ਗਾ, ਉਹ ਆਪਦਾ ਹੱਕ ਮੰਗ ਸਕਦਾ। ਹੱਕ ਮੰਗਣਾ ਕੋਈ ਗੁਨਾਹ ਨਹੀਂ ਹੈਗਾ। ਦੇਖੋ ਵੀ ਭਰਾਵੋ, ਮੈਂ ਹੁਣ ਕੋਈ ਗਲਤ ਕੰਮ ਵੀ ਨਹੀਂ ਕਰਦਾ, ਮੈਂ ਕਿਸੇ ਨੂੰ ਕੋਈ ਗਾਲ ਦੁੱਪੜ ਵੀ ਨਹੀਂ ਕੱਢਦਾ ਜਾਂ ਮੈਂ ਕਿਸੇ ਨੂੰ ਕੁਛ ਹੋਰ ਵੀ ਨਹੀਂ ਕਰਦਾ, ਪਰ ਮੈਨੂੰ ਫੇਰ ਵੀ ਇੱਕ ਦੋ ਬੰਦੇ ਇਹ ਗੱਲ ਕਹਿੰਦੇ ਆ ਕਿ ਤੇਰੇ 'ਤੇ ਪਰਚਾ ਹੋ ਜੂ, ਤੇਰੇ 'ਤੇ ਸੀ ਬੀ ਆਈ ਸਟਾਫ ਤੈਨੂੰ ਚੱਕ ਕੇ ਲੈ ਜੂ। ਵੀ ਮੈਨੂੰ ਸੀ ਬੀ ਆਈ ਸਟਾਫ ਕਿਉਂ ਲੈ ਜੂ ਚੱਕ ਕੇ? ਮੈਂ ਕੋਈ ਗਲਤ ਕਰਦਾ ਜਾਂ ਮੈਂ ਕਿਸੇ ਨੂੰ ਕੋਈ ਗਾਲ ਦੁੱਪੜ ਕਰਦਾ? ਮੇਰੇ 'ਤੇ ਪਰਚਾ ਤਾਂ ਕਰਨ ਜੇ ਮੈਂ ਕਿਸੇ ਦਾ ਕਤਲ ਕਰਿਆ ਹੋਵੇ। ਕਿਉਂ ਮੇਰੇ 'ਤੇ ਪਰਚਾ ਹੋ ਜੂ? ਕਾਹਦਾ ਹੋ ਜੂ? ਬਿਨਾਂ ਗੱਲੋਂ, ਬਿਨਾਂ ਗੱਲ ਤੋਂ ਕੋਈ ਕਦੇ ਪਰਚਾ ਨਹੀਂ ਹੁੰਦਾ ਕਾ ਕਿਸੇ ਗੱਲ ਦਾ। ਅਤੇ ਭਰਾਵੋ, ਮੈਨੂੰ ਆ ਕੇ ਆਖਣਗੇ ਵੀ ਤੂੰ ਵੀਡੀਓ ਨਾ ਪਾਇਆ ਕਰ, ਤੇਰੇ 'ਤੇ ਪਰਚਾ ਹੋ ਜੂ। ਕਿਉਂ ਪਰਚਾ ਹੋ ਜੂ ਯਾਰ? ਬੋਲਣ ਦੀ ਆਜ਼ਾਦੀ ਆ, ਦੁਨੀਆ ਦਾ ਕਾਨੂੰਨ ਕਹਿੰਦਾ, ਇੰਟਰਨੈਸ਼ਨਲ ਕਾਨੂੰਨ ਕਹਿੰਦਾ ਵੀ ਆਪਦਾ ਤੁਸੀਂ ਬੋਲ ਸਕਦੇ ਹੋ, ਲਿਖ ਸਕਦੇ ਹੋ, ਕੋਈ ਰੋਕ ਟੋਕ ਨਹੀਂ ਕਿਸੇ ਦੇ ਬੋਲਣ 'ਤੇ, ਉਹ ਕਰਨ 'ਤੇ। ਹਾਂ ਠੀਕ ਆ, ਕਿਸੇ ਦੇ ਖਿਲਾਫ ਗਲਤ ਨਾ ਬੋਲੋ, ਕਿਸੇ ਨੂੰ ਗਾਲ ਦੁੱਪੜ ਨਾ ਕੱਢੋ, ਉੱਥੇ ਮੰਨੀ ਗੱਲ ਵੀ ਉੱਥੇ ਭਾਈ ਆਪਾਂ ਗਲਤ ਹੋ ਜਾਂਦੇ ਹਾਂ, ਆਪਾਂ ਗਾਲ ਕੱਢਤੀ ਕਿਸੇ ਨੂੰ ਜਾਂ ਕਿਸੇ ਦੇ ਖਿਲਾਫ ਬੋਲ ਪਏ, ਉਹ ਗਲਤ ਆ ਗੱਲ। ਬਾਕੀ ਜਿਹੜੀ ਸਿੱਖ ਕੌਮ ਆ, ਸਿੱਖ ਪੰਥ ਆ, ਇਹ ਖਾਲਸਾ ਪੰਥ, ਇਹ ਗੁਰੂ ਗੋਬਿੰਦ ਸਿੰਘ ਦਾ ਚਲਾਇਆ ਹੋਇਆ ਪੰਥ ਆ, ਕਿਸੇ ਦੇ ਬਾਪ ਦੀ ਜਗੀਰ ਨਹੀਂ ਹੈਗਾ ਇਹ। ਅਤੇ ਮਹਾਰਾਜ ਨੇ ਸਾਨੂੰ ਕਿਹਾ ਵੀ ਮੇਰਾ ਸਿੱਖ ਕਦੇ ਕਿਸੇ ਦੀ ਭੈ 'ਚ ਨਹੀਂ ਰਹੂਗਾ। ਜੇ ਕਿਸੇ 'ਤੇ ਜ਼ੁਲਮ ਹੋਊ ਤਾਂ ਇਹਦਾ ਮਤਲਬ ਇਹ ਨਹੀਂ ਵੀ ਸਿੱਖ ਖੜ੍ਹਾ ਦੇਖੀ ਜਾਊ। ਸਿੱਖ ਉਹ ਜ਼ੁਲਮ ਦਾ ਡਟ ਕੇ ਮੁਕਾਬਲਾ ਕਰੂਗਾ, ਡਟ ਕੇ ਵਿਰੋਧ ਕਰੂਗਾ।
ਇਹ ਨਹੀਂ ਹੈਗਾ ਵੀ ਸਿੱਖ ਖੜ੍ਹਾ ਤਮਾਸ਼ਾ ਦੇਖੀ ਜਾਊ ਅਤੇ ਅਗਲਾ ਇੱਕ ਦੂਜੇ 'ਤੇ ਜ਼ੁਲਮ ਕਰੀ ਜਾਊਗਾ, ਨਾ, ਇਹ ਕਦੇ ਵੀ ਨਹੀਂ ਹੋ ਸਕਦਾ। ਕਿਉਂਕਿ ਗੁਰੂ ਸਾਹਿਬ ਦੀ ਲੜਾਈ ਜ਼ੁਲਮ ਦੇ ਖਿਲਾਫ ਸੀਗੀ। ਜਿੰਨੀਆਂ ਜੰਗਾਂ ਲੜੀਆਂ ਮਹਾਰਾਜ ਨੇ, ਚੌਦਾਂ ਜੰਗਾਂ ਲੜੀਆਂ, ਚੌਦਾਂ ਦੀਆਂ ਚੌਦਾਂ ਹੀ ਜ਼ੁਲਮ ਦੇ ਖਿਲਾਫ ਸੀਗੀ ਉਹ ਲੜਾਈ। ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀਗਾ ਉਹਨਾਂ ਦਾ, ਨਾ ਹੀ ਖਾਲਸਾ ਪੰਥ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਆ। ਬੋਲਣੋਂ ਲਿਖਣੋਂ ਕੋਈ ਕਿਸੇ ਨੂੰ ਉਠਾ ਨਹੀਂ ਸਕਦਾ। ਜੇ ਕੋਈ ਊਂ ਹੀ ਸੁੱਕੇ 'ਚ ਪਰਚਾ ਕਰੂਗਾ ਤਾਂ ਉਹ ਦੇਖੀ ਜਾਊਗੀ, ਕਿਉਂਕਿ ਪਰਚਾ ਉਹਦੇ 'ਤੇ ਹੁੰਦਾ ਹੁੰਦਾ ਜਿਹੜਾ ਕੋਈ ਕਾਂਡ ਕਰੇ ਜਾਂ ਕੋਈ ਕਿਸੇ ਦੇ ਖਿਲਾਫ ਬੋਲੇ ਜਾਂ ਕਿਸੇ ਨੇ ਕੋਈ ਮਰਡਰ ਕਰਿਆ ਜਾਂ ਕੋਈ ਹੋਰ, ਪਰਚਾ ਉਹਦੇ 'ਤੇ ਹੁੰਦਾ ਹੁੰਦਾ। ਇਹਦਾ ਮਤਲਬ ਇਹ ਨਹੀਂ ਗਾ ਵੀ ਮੈਂ ਬੋਲੀ ਜਾਂਦਾ, ਮੇਰੇ 'ਤੇ ਕੋਈ ਚੱਕ ਕੇ ਪਰਚਾ ਕਰ ਦੂਗਾ। ਕਿਉਂ ਪਰਚਾ ਕਰ ਦੂਗਾ ਬਈ? ਮੈਂ ਕਿਹੜਾ ਕਿਸੇ ਦੇ ਖਿਲਾਫ ਬੋਲ ਰਿਹਾ? ਹਾਂ, ਸੱਚ ਮੈਂ ਬੋਲੂੰਗਾ, ਸੱਚ ਬੋਲਣੋਂ ਕੋਈ ਦਬਾ ਨਹੀਂ ਸਕਦਾ। ਉਹ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਜਿਵੇਂ ਉਹਨੂੰ ਮਨਜ਼ੂਰ ਹੋਇਆ ਉਹ ਉਸੇ ਲੋਟ ਹੀ ਹੋਣਾ। ਐਵੇਂ ਨਾ ਫਾਲਤੂ ਗੱਲਾਂ ਕਰੀ ਜਾਇਆ ਕਰੋ, ਪਰਚਾ ਹੋ ਜਾਊਗਾ, ਐਂ ਹੋ ਜੂ। ਪਰਚਾ ਕਾਹਦੇ ਨਾਲ ਹੋ ਜੂ? ਕੀ ਕਰਤਾ ਵੀ ਆਪਾਂ ਜਿਹੜਾ ਆਪਣੇ 'ਤੇ ਪਰਚਾ ਹੋ ਜਾਊਗਾ? ਅਸੀਂ ਭਰਾਵੋ ਬੋਲਾਂਗੇ, ਸੱਚ ਬੋਲਾਂਗੇ। ਸੱਚ ਨੂੰ ਸੱਚ ਕਿਹਾ ਕਰੋ, ਝੂਠ ਨੂੰ ਝੂਠ ਕਿਹਾ ਕਰੋ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ। ਜੇ ਆਪਾਂ ਝੂਠ ਦਾ ਸਾਥ ਦੇਵਾਂਗੇ ਤਾਂ ਆਪਣੀ ਬਦਨਾਮੀ ਆ, ਜੇ ਆਪਾਂ ਸੱਚ ਸੱਚ ਦਾ ਸਾਥ ਦੇਵਾਂਗੇ ਤਾਂ ਦੁਨੀਆ ਯਾਦ ਰੱਖੂਗੀ ਵੀ ਹਾਂ, ਉਹ ਇਨਸਾਨ ਨੇ ਕਿਸੇ ਟਾਈਮ ਸੱਚ ਦਾ ਸਾਥ ਦਿੱਤਾ ਸੀ। ਮੈਂ ਤਾਂ ਲੀਡਰਾਂ ਨੂੰ ਮੈਂ ਫੇਰ ਲੀਡਰਾਂ ਦਾ ਮੈਂ ਰੋਜ਼ ਹੀ ਕਹਿਣਾ, ਮੈਂ ਮੇਰਾ ਕਿਸੇ ਪਾਰਟੀ ਨਾਲ ਕੋਈ ਵੈਰ ਵਿਰੋਧ ਨਹੀਂ। ਜੇ ਕੋਈ ਚੰਗਾ ਕੰਮ ਕਰੂਗਾ ਤਾਂ ਚੰਗਾ ਕਹਾ ਲੂਗਾ, ਜੇ ਕੋਈ ਚੰਗਾ ਕੰਮ ਕਰੂਗਾ ਹੀ ਨਹੀਂ, ਫਿਰ ਹੁਣ ਉਹਨੂੰ ਤਾਂ ਮਾੜਾ ਕਹੀ ਜਾਊ। ਜੇ ਉਹ ਕਿਸੇ ਪਾਰਟੀ ਦਾ ਵੀ ਲੀਡਰ ਆ, ਕੋਈ ਵੀ ਆ, ਚਾਹੇ ਮਾੜੇ ਨੂੰ ਤਾਂ ਫਿਰ ਮਾੜਾ ਕਹੀ ਜਾਊਗਾ ਯਾਰ। ਤੇਰੇ 'ਤੇ ਪਰਚਾ ਹੋ ਜੂ, ਤੇਰੇ 'ਤੇ ਐਂ ਹੋ ਜੂ, ਕਾਹਦੇ ਨਾਲ ਹੋ ਜੂ ਪਰਚਾ? ਪਰਚਾ ਕਰੋ ਪਹਿਲਾਂ, ਪਰਚਾ ਕਰਨ ਲੀਡਰਾਂ ਦੇ ਕਰਨ ਜਿਹੜੇ ਗੁਨਾਹਗਾਰ ਨੇ। ਕਰ ਕਰ ਜਿਹੜੇ ਵਾਅਦੇ ਭੋਲੀ ਜਨਤਾ ਨਾਲ ਫੁੱਦੂ ਬਣਾ ਜਾਂਦੇ ਆ ਬਾਅਦ 'ਚ। ਇਹ ਪਰਚੇ ਲੀਡਰਾਂ ਦੇ ਹੋਣੇ ਚਾਹੀਦੇ ਆ, ਸਾਡੇ 'ਤੇ ਕਾਹਦਾ ਪਰਚਾ ਹੋਊਗਾ? ਸਾਡੇ ਤਾਂ ਗੁਰੂ ਸਾਹਿਬ ਨੇ ਸਾਨੂੰ ਕਿਹਾ ਵੀ ਸੱਚ ਦਾ ਸਾਥ ਦਿਓ, ਅਸੀਂ ਤਾਂ ਸੱਚ ਦਾ ਸਾਥ ਦੇਵਾਂਗੇ। ਉਸ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ, ਉਹੀ ਲਿਜਾਣ ਵਾਲਾ। ਉਹਦੇ ਹੁਕਮ ਹੀ ਅੰਦਰ ਹੋਣਾ ਸਾਰਾ ਕੁਛ, ਜਿਹੜਾ ਕੁਛ ਹੋਣਾ ਉਹਦੇ ਹੁਕਮ ਨਾਲ ਹੀ ਹੋਊਗਾ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਜੇ ਪਰਚਾ ਹੋਣਾ ਹੋਇਆ, ਮੇਰੇ ਗੁਰੂ ਨੂੰ ਮਨਜ਼ੂਰ ਹੋਇਆ ਤਾਂ ਪਰਚਾ ਹੋ ਜਾਊਗਾ, ਕੋਈ ਚੱਕਰ ਨਹੀਂ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਉਹਦੇ ਹੁਕਮ ਅੰਦਰ ਹੀ ਹੋਣਾ ਜੋ ਕੁਛ ਹੋਣਾ। ਅਸੀਂ ਤਾਂ ਉਸ ਅਕਾਲ ਪੁਰਖ ਨੂੰ ਮੰਨਣ ਵਾਲੇ ਹਾਂ, ਅਸੀਂ ਕਿਸੇ ਲੱਲੀ ਛੱਲੀ ਦੀ ਨਹੀਂ ਅਸੀਂ ਮੰਨਦੇ। ਜਿਵੇਂ ਉਸ ਮਾਲਕ ਨੇ ਸਾਨੂੰ ਹੁਕਮ ਕਰਿਆ, ਉਸ ਲੋਟ ਉਹਦੀ ਮੰਨਾਂਗੇ ਅਸੀਂ। ਇੰਨੀ ਕੁ ਬੇਨਤੀ ਆ ਭਰਾਵੋ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।